ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਅੱਜ ਆਪਾਂ ਬਹੁਤ ਹੀ ਵਧੀਆ ਚੀਜ਼ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ। ਤੇ ਵੈਸੇ ਵੀ ਗਰਮੀ ਆ ਗਈ ਹੈ ਹਨਾ, ਤੇ ਗਰਮੀ ਵਾਸਤੇ ਉਹ ਬਹੁਤ ਹੀ ਬੈਸਟ ਇੱਕ ਫੇਸ਼ੀਅਲ ਟਾਈਪ ਹੀ ਹੋ ਜਾਊਗਾ, ਆਪਣਾ ਫੇਸ ਐ ਬਿਲਕੁਲ ਕਲੀਨ ਹੋ ਜਾਊਗਾ। ਤੇ ਤੁਸੀਂ ਡੇਲੀ ਵੀ ਕਰ ਸਕਦੇ ਹੋ, ਤੇ ਜੇ ਤੁਸੀਂ ਡੇਲੀ ਨਹੀਂ ਕਰ ਸਕਦੇ, ਇੱਕ ਦੋ ਦਿਨ ਛੱਡ ਕੇ ਤੁਸੀਂ ਜ਼ਰੂਰ ਇਹ ਵਾਲਾ ਪੈਕ ਟੈਪ ਹੀ ਇਹ ਲਗਾਇਆ ਕਰੋ ਜ਼ਰੂਰ। ਤੇ ਆਜੋ ਜੀ, ਆਪਾਂ ਕਰਦੇ ਆਂ ਸ਼ੁਰੂ। ਤੇ ਆਪਾਂ ਪਹਿਲਾਂ ਗੁਲਾਬ ਜਲ ਤੇ ਆਪਾਂ ਫੇਸ ਕਲੀਨ ਕਰ ਲੈਨੇ ਆਪਣਾ, ਕਿਉਂਕਿ ਹੁਣ ਗਰਮੀ ਆ ਗਈ ਹੈ ਤੇ ਗਰਮੀ ਦੇ ਵਿੱਚ ਬਹੁਤ ਹੀ ਜ਼ਿਆਦਾ ਫਾਇਦੇਮੰਦ ਆ। ਜੇ ਤੁਸੀਂ ਇਹ ਵਾਲੀ ਰੈਮੇਡੀ ਯੂਜ਼ ਕਰਦੇ ਰਹੋਗੇ ਤਾਂ ਬਹੁਤ ਵਧੀਆ ਤੁਹਾਡਾ ਫੇਸ ਰਹੂਗਾ। ਤੇ ਨਹੀਂ ਤਾਂ ਜਿਵੇਂ ਆਪਾਂ ਕਹਿ ਦਿੰਨੇ ਆ ਗਰਮੀ ਦੇ ਵਿੱਚ ਸਨਬਰਨ ਜੀ ਹੋ ਜਾਂਦੀ ਫੇਸ ਦੇ ਉੱਪਰ, ਕਿਉਂਕਿ ਧੁੱਪ ਬਹੁਤ ਜ਼ਿਆਦਾ ਕਰੜੀ ਹੋ ਗਈ ਆ ਹੁਣ। ਤੇ ਭੈਣਾਂ ਦੇ ਤਾਂ ਕੰਮ ਹਨਾ ਧੁੱਪੇ ਛਾਵੇਂ ਚੱਲੀ ਜਾਂਦੇ ਰਹਿੰਦੇ ਸਾਰਾ ਦਿਨ। ਤੇ ਤੁਸੀਂ ਸ਼ਾਮ ਨੂੰ ਜ਼ਰੂਰ ਆਪਣਾ ਪੰਜ ਸੱਤ ਮਿੰਟ ਕੱਢ ਲਿਆ ਕਰੋ ਆਪਣੇ ਵਾਸਤੇ ਤੇ ਜ਼ਰੂਰ ਕਰਿਆ ਕਰੋ, ਕਿਉਂਕਿ ਆਇਆ ਵੀ ਕੰਮਾਂ ਧੰਦਿਆਂ ਦੇ ਨਾਲ ਨਾਲ ਹਨਾ ਆਪਦੀ ਸਕਿਨ ਦੀ ਵੀ ਕੇਅਰ ਜ਼ਰੂਰੀ ਆ, ਤੇ ਜ਼ਰੂਰ ਕੇਅਰ ਕਰਿਆ ਕਰੋ। ਤੇ ਟਾਈਮ ਆਪਾਂ ਇਦਾਂ ਦੀਆਂ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦੇ ਆ ਕਿ ਜਿਨ੍ਹਾਂ ਤੇ ਤੁਹਾਡਾ ਟਾਈਮ ਜ਼ਿਆਦਾ ਨਹੀਂ ਬਰਬਾਦ ਹੋਊਗਾ, ਤੇ ਬਸ ਥੋੜੇ ਜਿਹੇ ਟਾਈਮ ਦੇ ਵਿੱਚ ਤੁਹਾਨੂੰ ਗਲੋ ਵੀ ਵਧੀਆ ਤੇ ਇੱਕਦਮ ਸਕਿਨ ਤੁਹਾਡੀ ਵਧੀਆ ਰਹੂਗੀ, ਹੈਲਦੀ ਰਹੂਗੀ। ਇਹ ਨਹੀਂ ਵੀ ਥੋੜਾ ਜਿਵੇਂ ਆਪਾਂ ਕਹਿ ਦਿੰਦੇ ਆ, ਆਪਾਂ ਕੋਈ ਬਾਹਰੋਂ ਕੋਈ ਵੀ ਆਪਾਂ ਕਰੀਮ ਲਗਾ ਲਈ ਜਾਂ ਕੋਈ ਪੈਕ ਲਗਾ ਲਿਆ ਮਾਰਕੀਟ ਚੋਂ ਲਿਆ ਕੇ, ਉਹਦੇ ਨਾਲ ਕੀ ਹੋ ਜਾਂਦਾ ਹੈ ਕਿ ਇੱਕ ਦੋ ਦਿਨ ਵਧੀਆ ਰਹਿੰਦਾ ਹੈ, ਬਾਅਦ ਵਿੱਚ ਨਾ ਜਿਵੇਂ ਸਾਈਡ ਇਫੈਕਟ ਹੋਣੇ ਸ਼ੁਰੂ ਹੋ ਜਾਂਦੇ ਆਪਣੀ ਸਕਿਨ ਨੂੰ। ਤੇ ਇਹ ਵਾਲੀਆਂ ਰੈਮੇਡੀ ਜੋ ਆਪਾਂ ਦੱਸਦੇ ਹਾਂ ਹੋਮ ਰੈਮੇਡੀ, ਤੇ ਇਹਦੇ ਨਾਲ ਤੁਹਾਡੀ ਸਕਿਨ ਨੂੰ ਕੋਈ ਵੀ ਦਿੱਕਤ ਨਹੀਂ ਹੋਊਗੀ, ਜਦ ਕਿ ਤੁਸੀਂ ਵਧੀਆ ਹੀ ਰਹੋਗੇ। ਤੇ ਆਪਾਂ ਕਰ ਲਿਆ ਫੇਸ ਕਲੀਨ, ਤੇ ਅੱਜ ਆਪਾਂ ਕਰਦੇ ਹਾਂ ਦਹੀਂ ਵਾਲਾ ਫੇਸ਼ੀਅਲ। ਆ ਦੇਖੋ ਜੀ, ਆਪਾਂ ਦਹੀਂ ਲੈ ਲਿਆ, ਗਾੜਾ ਜਿਹਾ ਦਹੀਂ ਆ, ਤੇ ਇਹਦੇ ਵਿੱਚ ਇੱਕ ਆਪਾਂ ਪਾਉਣੇ ਆ ਬੇਸਣ, ਜੋ ਕਿ ਮੇਰਾ ਬਹੁਤ ਫੇਵਰੇਟ ਆ ਤੇ ਮੈਂ ਬਹੁਤ ਯੂਜ਼ ਕਰਦੀ ਆ ਬੇਸਣ ਨੂੰ, ਸ਼ੁਰੂ ਤੋਂ ਹੀ ਬਹੁਤ ਯੂਜ਼ ਕਰਦੀ ਆ।
ਤੇ ਬਹੁਤ ਲੋਕ ਮੈਨੂੰ ਕਹਿ ਵੀ ਦਿੰਦੇ ਆ ਕਿ ਤੇਰੀ ਸਕਿਨ ਬਹੁਤ ਵਧੀਆ ਹੈ। ਤੇ ਜੇ ਤੁਸੀਂ ਚਾਹੋ ਇਹਦੇ ਵਿੱਚ ਥੋੜੀ ਜਿਹੀ ਹਲਦੀ ਵੀ ਪਾ ਸਕਦੇ ਹੋ, ਪਰ ਮੈਂ ਹਲਦੀ ਨਹੀਂ ਪਾਉਂਦੀ। ਮੈਨੂੰ ਐਂ ਲੱਗਦਾ ਹੁੰਦਾ ਹੈ ਕਿ ਹਲਦੀ ਦੇ ਨਾਲ ਨਾ ਪੀਲਾਪਨ ਜਿਹਾ ਆ ਜਾਊਗਾ ਫੇਸ ਦੇ ਉੱਪਰ। ਤੇ ਜੇ ਤੁਹਾਨੂੰ ਵਧੀਆ ਲੱਗਦਾ ਤੁਸੀਂ ਟਰਾਈ ਕਰਕੇ ਦੇਖ ਲਿਓ, ਹਲਦੀ ਬਹੁਤ ਵਧੀਆ ਹੁੰਦੀ ਆ, ਐਂਟੀਬਾਇਓਟਿਕ ਆ। ਆਪਣੇ ਜੋ ਫਿੰਸੀਆਂ ਵਗੈਰਾ ਹੋ ਜਾਂਦੀਆਂ ਉਹਨਾਂ ਨੂੰ ਬਹੁਤ ਜ਼ਿਆਦਾ ਆਰਾਮ ਮਿਲਦਾ ਏ ਹਲਦੀ ਦੇ ਨਾਲ। ਤੇ ਪਰ ਮੇਰੇ ਕੋਈ ਵੀ ਵੈਸੇ ਹੈ ਨਹੀਂ ਇਦਾਂ, ਪਿੰਪਲ ਵਗੈਰਾ ਮੇਰੇ ਨਹੀਂ ਹੁੰਦੇ। ਪਤਾ ਨਹੀਂ ਇਸ ਕਰਕੇ ਨਹੀਂ ਹੁੰਦੇ ਕਿ ਆਪਾਂ ਇਹ ਵਾਲੀ ਹੋਮ ਰੈਮੇਡੀ ਹੈ ਜੋ ਜ਼ਿਆਦਾ ਯੂਜ਼ ਕਰਦੀ ਆ ਮੈਂ, ਤੇ ਮੈਂ ਮਾਰਕੀਟ ਵਾਲੀ ਕੋਈ ਵੀ ਚੀਜ਼ ਆਪਣੇ ਫੇਸ ਦੇ ਉੱਪਰ ਨਹੀਂ ਲਗਾਉਂਦੀ। ਤੇ ਇਹਨੂੰ ਆਪਾਂ ਕਰ ਲੈਣਾ ਚੰਗੀ ਤਰ੍ਹਾਂ ਮਿਕਸ। ਤੇ ਇੱਕ ਭੈਣਾਂ ਅੱਗੇ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਪਲੀਜ਼ ਵੱਧ ਤੋਂ ਵੱਧ, ਤੁਸੀਂ ਵੀਡੀਓ ਨੂੰ ਸ਼ੇਅਰ ਨਹੀਂ ਕਰਦੇ। ਤੇ ਇਹਨੂੰ ਆਪਾਂ ਕੀ ਕਰਨਾ, ਆਪਾਂ ਮਿਕਸ ਕਰ ਲਿਆ। ਇੱਕ ਤਾਂ ਇਹਦੇ ਨਾਲ ਠੰਡਕ ਬਹੁਤ ਮਿਲਦੀ ਆ, ਜਿੱਦਾਂ ਹੁਣ ਗਰਮੀ ਆ ਗਈ ਆ ਹਨਾ, ਆਪਾਂ ਕਿਤੋਂ ਵੀ ਬਾਹਰੋਂ ਜਾ ਕੇ ਆਉਣੇ ਆ, ਕਿਤੇ ਬਾਜ਼ਾਰ ਗਏ ਸੀਗੇ, ਕਿਸੇ ਰਿਸ਼ਤੇਦਾਰੀ 'ਚ ਗਏ ਸੀ, ਤੇ ਘਰੇ ਆ ਕੇ ਆਪਾਂ ਇਹ ਲਗਾ ਲਾਂਗੇ ਤੇ ਆਪਾਂ ਨੂੰ ਇੰਨਾ ਆਰਾਮ ਮਿਲੂਗਾ ਨਾ ਬਹੁਤ ਜ਼ਿਆਦਾ। ਤੇ ਤੁਸੀਂ ਜੇ ਡੇਲੀ ਕਰੋਗੇ ਤਾਂ ਫਿਰ ਤਾਂ ਤੁਹਾਨੂੰ ਇਦਾਂ ਵਧੀਆ ਰਿਜ਼ਲਟ ਰਹੂਗਾ ਕਿ ਫੇਸ ਇੱਕਦਮ ਗਲੋਇੰਗ ਗਲੋ ਕਰੂਗਾ ਤੇ ਇਦਾਂ ਲੱਗੂਗਾ ਕਿ ਬਹੁਤ ਵਧੀਆ, ਤੇ ਆਰਾਮ ਮਿਲੂਗਾ ਇੱਕਦਮ, ਇੰਨਾ ਜ਼ਿਆਦਾ ਠੰਡਾ ਠੰਡਾ ਬਹੁਤ ਵਧੀਆ ਫੀਲ ਹੋ ਰਿਹਾ ਹੈ। ਤੇ ਪਹਿਲਾਂ ਵਾਲੇ ਸਮਿਆਂ ਦੇ ਵਿੱਚ ਆਪਾਂ ਨੂੰ ਪਤਾ ਹੀ ਹੈ ਸਾਰੀਆਂ ਭੈਣਾਂ ਨੂੰ ਹਨਾ ਕਿ ਦੇਖ ਲਓ ਜਦੋਂ ਵਿਆਹ ਹੁੰਦਾ ਸੀਗਾ ਕੁੜੀ ਦਾ ਤੇ ਇਹ ਬਟਨਾ ਇਹ ਲੱਗਦਾ ਸੀ, ਤੇ ਅੱਜ ਦੇ ਟਾਈਮ ਵਿੱਚ ਬਟਨਾ ਲਾਉਣ ਨਹੀਂ ਦਿੰਦੇ ਹਨਾ, ਕਹਿੰਦੇ ਫੇਸ਼ੀਅਲ ਕਰਾਇਆ ਕੁੜੀ ਦਾ ਫੇਸ਼ੀਅਲ ਨਾ ਖਰਾਬ ਹੋ ਜਾਵੇ। ਤੇ ਉਸ ਟਾਈਮ ਦੇ ਵਿੱਚ ਗਲੋ ਦੇਖ ਲਓ ਕਿੰਨਾ ਵਧੀਆ ਆਉਂਦਾ ਸੀ ਤੇ ਕਿੰਨੀ ਵਧੀਆ ਸਕਿਨ ਹੁੰਦੀ ਸੀਗੀ। ਤੇ ਹੁਣ ਅੱਜ ਦੇ ਟਾਈਮ ਦੇ ਵਿੱਚ ਤਾਂ ਬਹੁਤ ਜ਼ਿਆਦਾ ਸਕਿਨ ਖਰਾਬ ਹੋ ਚੁੱਕੀ ਆ, ਕਿਉਂਕਿ ਆਪਾਂ ਦੇਖ ਲਓ ਵੀ ਕੁਝ ਵੀ ਲਗਾ ਲੈਂਦੇ ਆ ਫੇਸ ਦੇ ਉੱਪਰ, ਜਿਹੜੀ ਵੀ ਮਾਰਕੀਟ 'ਚ ਆਪਾਂ ਕੋਈ ਚੀਜ਼ ਦੇਖ ਲਈ ਆਈ ਜਾਂ ਕਿਸੇ ਨੇ ਆਪਾਂ ਨੂੰ ਦੱਸਤਾ ਵੀ ਆਹ ਮੈਂ ਲਗਾਨੀ ਆ, ਉਹ ਆਏ ਨਹੀਂ ਆਪਾਂ ਦੇਖਦੇ ਕਿ ਮੇਰੀ ਸਕਿਨ ਨੂੰ ਕੀ ਸੂਟ ਕਰੂਗਾ ਹਨਾ। ਤੇ ਆਪਾਂ ਕੋਈ ਵੀ ਚੱਕ ਕੇ ਕਰੀਮ ਲਗਾ ਲੈਂਦੇ ਆ, ਫਿਰ ਉਹਦਾ ਰਿਜ਼ਲਟ ਆ ਜਿਹੜਾ ਉਹ ਮਾੜਾ ਹੀ ਆਈ ਜਾਂਦਾ, ਖਰਾਬ ਹੋ ਜਾਂਦੀ ਹੈ ਸਕਿਨ ਬਹੁਤ ਜ਼ਿਆਦਾ। ਤੇ ਹਾਂਜੀ, ਇਹਨੂੰ ਆਪਾਂ ਲਗਾ ਲਿਆ ਹੈ ਤੇ ਇਹ ਪੰਜ ਸੱਤ ਮਿੰਟ ਆਪਾਂ ਆਪਣੇ ਫੇਸ ਦੇ ਉੱਪਰ ਲਗਾ ਕੇ ਰੱਖਣਾ ਹੈ। ਤੇ ਇੰਨਾ ਵਧੀਆ ਲੱਗ ਰਿਹਾ ਨਾ ਠੰਡਾ ਠੰਡਾ, ਜਿਵੇਂ ਹੁਣ ਗਰਮੀ ਆਈ ਜਾਊਗੀ ਤਾਂ ਹੋਰ ਵੀ ਜ਼ਿਆਦਾ ਵਧੀਆ ਲੱਗਿਆ ਕਰੂਗਾ ਜਦੋਂ ਆਪਾਂ ਇਹ ਪੈਕ ਲਗਾਇਆ ਕਰਾਂਗੇ, ਬਹੁਤ ਵਧੀਆ ਲੱਗਦਾ ਹੈ। ਤੇ ਚਲੋ ਜੀ ਆਪਾਂ ਨਾਮ ਬੋਲ ਦਿੰਨੇ ਆ ਭੈਣਾਂ ਦੇ। ਤੇ ਤੁਸੀਂ ਕਮੈਂਟ ਤਾਂ ਵੈਸੇ ਘੱਟ ਆਏ ਇਸ ਵਾਰੀ ਆਪਣੀ ਵੀਡੀਓ, ਪਿਛਲੀ ਵੀਡੀਓ ਆਪਾਂ ਜਿਹੜੀ ਪਾਈ ਸੀਗੀ, ਤੇ ਪਹਿਲਾਂ ਵਾਲੇ ਆਪਾਂ ਨਾਮ ਬੋਲਦੇ ਆ ਸਾਰਿਆਂ ਦੇ।
ਕੁਲਦੀਪ ਕੌਰ ਭੈਣ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਮਨਦੀਪ ਭੈਣ ਜੀ, ਤੁਹਾਡਾ ਤਾਂ ਬਹੁਤ ਹੀ ਬਹੁਤ ਧੰਨਵਾਦ ਕਿ ਤੁਸੀਂ ਤਾਂ ਚਲੋ ਹਨਾ ਸਾਰੀਆਂ ਵੀਡੀਓ ਦੇਖਦੇ ਹੋ, ਕਮੈਂਟ ਵੀ ਸਾਰੀਆਂ ਵੀਡੀਓ ਤੇ ਹੀ ਕਰਦੇ ਹੋ। ਬਹੁਤ ਬਹੁਤ ਧੰਨਵਾਦ ਜੀ। ਤੇ ਕਿਵੇਂ ਤੁਸੀਂ ਠੀਕ ਠਾਕ ਹੋ? ਤੁਸੀਂ ਦੱਸਿਆ ਕਰੋ ਕਿ ਤੁਸੀਂ ਠੀਕ ਠਾਕ ਹੋ, ਪਰਿਵਾਰ ਸਾਰਾ ਠੀਕ ਠਾਕ ਆ। ਤੇ ਆਪਾਂ ਸਾਰੀਆਂ ਭੈਣਾਂ ਨੂੰ ਇਹੀ ਕਹਿੰਦੇ ਆ ਕਿ ਆਪਣਾ ਵੀ ਹਾਲ ਚਾਲ ਦੱਸਿਆ ਕਰੋ ਤੇ ਮੇਰਾ ਵੀ ਪੁੱਛਿਆ ਕਰੋ। ਸਵਰਨ ਸਵਰਨਜੀਤ ਕੌਰ, ਬਹੁਤ ਬਹੁਤ ਧੰਨਵਾਦ ਜੀ ਭੈਣ ਜੀ ਤੁਹਾਡਾ ਵੀ। ਤੇ ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਹਰਵਿੰਦਰ ਗਿੱਲ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ, ਠੀਕ ਠਾਕ ਹੋ? ਕਿਰਨਦੀਪ ਕੌਰ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ। ਏਕਮਜੋਤ ਸਿੰਘ, ਧੰਨਵਾਦ ਜੀ ਵੀਡੀਓ ਦੇਖਣ ਵਾਸਤੇ। ਗੁਰਦਿਆਲ ਸਿੰਘ, ਧੰਨਵਾਦ ਜੀ ਬਹੁਤ ਬਹੁਤ ਵੀਡੀਓ ਦੇਖਣ ਵਾਸਤੇ। ਤੇ ਪਬਜੀ ਬੈਨ, ਧੰਨਵਾਦ ਜੀ ਤੁਹਾਡਾ ਵੀ ਵੀਡੀਓ ਦੇਖਣ ਵਾਸਤੇ। ਬਹੁਤ ਬਹੁਤ ਧੰਨਵਾਦ ਜੀ ਸਾਰੇ ਜਿਹੜੇ ਕਮੈਂਟ ਕਰਦੇ ਆ ਹਨਾ, ਤੇ ਬਹੁਤ ਬਹੁਤ ਧੰਨਵਾਦ, ਦਿਲੋਂ ਧੰਨਵਾਦ ਆ ਤੁਹਾਡਾ ਸਾਰਿਆਂ ਦਾ ਕਿ ਚਲੋ ਤੁਸੀਂ ਹਨਾ ਆਪਾਂ ਨੂੰ ਇੰਨਾ ਮਾਣ ਬਖਸ਼ਿਆ ਕਿ ਆਪਾਂ ਨੂੰ ਇੱਥੋਂ ਤੱਕ ਲੈ ਕੇ ਆਏ ਆ, ਤੇ ਚਲੋ ਅੱਗੇ ਵੀ ਤੁਹਾਡੀ ਸਪੋਰਟ ਦੇ ਨਾਲ ਹੀ ਆ ਆਪਾਂ। ਤੇ ਜਰੂਰ ਕਮੈਂਟ ਕਰਿਆ ਕਰੋ, ਵੀਡੀਓ ਨੂੰ ਸ਼ੇਅਰ ਜਰੂਰ ਕਰਿਆ ਕਰੋ। ਤੇ ਚਲੋ ਜੀ, ਆਪਾਂ ਥੋੜਾ ਟਾਈਮ ਬਾਅਦ ਮਿਲਦੇ ਆ ਤੁਹਾਨੂੰ ਤੇ ਫਿਰ ਵਾਸ਼ ਕਰਕੇ ਫੇਸ ਫਿਰ ਤੁਹਾਨੂੰ ਦਿਖਾਉਨੇ ਆ। ਤੇ ਹਾਂਜੀ, ਆਪਾਂ ਧੋ ਕੇ ਆਏ ਆ ਮੂੰਹ ਆਪਣਾ ਤੇ ਬਹੁਤ ਵਧੀਆ ਐਂ ਲੱਗਦਾ ਹੈ ਜਿਵੇਂ ਕੋਈ ਉੱਪਰੋਂ ਪਰਤ ਜੀ ਨਹੀਂ ਉਤਰ ਗਈ ਹੁੰਦੀ, ਇਦਾਂ ਲੱਗਦਾ। ਤੇ ਦਹੀਂ ਜੇ ਥੋੜਾ ਥੋੜਾ ਜਿਹਾ ਖੱਟਾ ਹੋਵੇ ਤਾਂ ਹੋਰ ਵੀ ਕਮਾਲ ਆ। ਤੇ ਮੇਰੇ ਕੋਲੇ ਜ਼ਿਆਦਾ ਖੱਟਾ ਨਹੀਂ ਸੀਗਾ ਦਹੀਂ, ਤੇ ਵੈਸੇ ਵੀ ਨਾ ਦਹੀਂ ਮੇਰਾ ਸਹੀ ਨਹੀਂ ਬਣ ਰਿਹਾ। ਤੇ ਜੇ ਕੋਈ ਭੈਣ ਕੋਲੇ ਕੋਈ ਵਧੀਆ ਟ੍ਰਿਕ ਹੈਗੀ ਤੇ ਮੈਨੂੰ ਜ਼ਰੂਰ ਟਰਾਈ ਦੱਸਿਓ ਪਲੀਜ਼ ਵੀ ਕਿਸ ਤਰੀਕੇ ਦੇ ਨਾਲ। ਮੈਂ ਨਾ ਹਰ ਤਰ੍ਹਾਂ ਟਰਾਈ ਕਰ ਲਿਆ ਕਿ ਕੱਪੜੇ ਦੇ ਵਿੱਚ ਬੰਨ੍ਹ ਕੇ ਵਲੇਟ ਕੇ ਰੱਖਦੀ ਆ ਜਿਹੜੇ ਭਾਂਡੇ ਦੇ ਵਿੱਚ ਦਹੀਂ ਬਣਾਉਣੀ ਆ, ਤੇ ਮੇਰਾ ਦਹੀਂ ਬਣਿਆ ਨਹੀਂ। ਤੇ ਭੈਣੋ ਕਮੈਂਟ ਕਰਕੇ ਦੱਸਿਓ ਕਿ ਇੱਕ ਇਦਾਂ ਹੈ ਕਿ ਮੌਸਮ ਮੈਨੂੰ ਐਂ ਲੱਗ ਰਿਹਾ ਵੀ ਚਲੋ ਹਜੇ ਆਇਆ ਨਹੀਂ ਹਨਾ, ਤੇ ਲੱਸੀ ਵਧੀਆ ਬਣ ਜਾਂਦੀ ਹੈ ਤੇ ਦਹੀਂ ਵਧੀਆ ਨਹੀਂ ਬਣਦੀ। ਉਹ ਫਿਰ ਨਾ ਉਦਾਂ ਵਧੀਆ ਜੀ ਨਹੀਂ ਲੱਗਦੀ ਤੇ ਬੱਚੇ ਵੀ ਨਹੀਂ ਖਾਂਦੇਗੇ, ਕਹਿੰਦੇ ਵੀ ਸਾਨੂੰ ਵਧੀਆ ਨਹੀਂ ਲੱਗਦੀ, ਟੇਸਟ ਜਿਹਾ ਹੋਰ ਹੀ ਆ। ਤੇ ਦੱਸਿਓ ਕਮੈਂਟ ਕਰਕੇ। ਤੇ ਇਹ ਹੈਗਾ ਕਿ ਤੁਸੀਂ ਜੇ ਜਿਹੜਾ ਪੈਕ ਲਗਾਉਣਾ ਇਹਦੇ ਵਿੱਚ ਥੋੜੀ ਜਿਹੀ ਖੱਟੀ ਕਰਕੇ ਦਹੀਂ ਪਾਓਗੇ ਨਾ ਤੇ ਬਹੁਤ ਹੀ ਜ਼ਿਆਦਾ ਵਧੀਆ ਰਿਜ਼ਲਟ ਆਊਗਾ। ਤੇ ਠੀਕ ਹੈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਪਲੀਜ਼ ਕਿ ਸਾਰਿਆਂ ਕੋਲੇ ਜਾਣਕਾਰੀ ਪਹੁੰਚ ਜਾਵੇ ਹਨਾ। ਕਿ ਆਪਾਂ ਚਲੋ ਇਹੀ ਕੋਸ਼ਿਸ਼ ਕਰਦੇ ਹਾਂ ਛੋਟੀ ਛੋਟੀ ਕਿ ਜਿੰਨਾ ਵੀ ਆਪਾਂ ਨੂੰ ਆਉਂਦਾ ਹੈ ਕਿ ਆਪਾਂ ਅੱਗੇ ਦੱਸਣ ਦੀ ਕੋਸ਼ਿਸ਼ ਕਰਦੇ ਹਾਂ। ਤੇ ਤੁਸੀਂ ਵੀ ਕਮੈਂਟ ਕਰਕੇ ਦੱਸਿਆ ਕਰੋ।
ਜੇ ਤੁਹਾਡੇ ਕੋਲੇ, ਕਿਸੇ ਭੈਣ ਕੋਲੇ ਕੋਈ ਵਧੀਆ ਹੁੰਦੀ ਹੈ ਰਮੇਡੀ ਤੇ ਆਪਾਂ ਤੁਹਾਡਾ ਨਾਮ ਬੋਲਾਂਗੇ, ਤੇ ਤੁਸੀਂ ਮੈਨੂੰ ਸ਼ੇਅਰ ਕਰ ਦਿਆ ਕਰੋ ਹਨਾ, ਮੈਨੂੰ ਮੈਸੇਜ ਕਰ ਦਿਆ ਕਰੋ, ਕਮੈਂਟ ਕਰਕੇ ਦੱਸ ਦਿਆ ਕਰੋ ਵੀ ਭੈਣ ਜੀ ਤੁਸੀਂ ਆਹ ਵਾਲੀ ਰਮੇਡੀ ਬਣਾ ਕੇ ਪਾਓ, ਤੇ ਆਪਾਂ ਜ਼ਰੂਰ ਪਾਇਆ ਕਰਾਂਗੇ ਤੁਹਾਡੀ ਫਰਮਾਇਸ਼ ਤੇ ਵੀ, ਤੇ ਤੁਹਾਡਾ ਨਾਮ ਬੋਲਿਆ ਕਰਾਂਗੇ। ਤੁਸੀਂ ਆਪਣਾ ਸ਼ਹਿਰ ਦਾ ਤੇ ਆਪਣਾ ਨਾਮ ਜ਼ਰੂਰ ਲਿਖ ਕੇ, ਤੇ ਤੁਸੀਂ ਵੀ ਦੱਸ ਸਕਦੇ ਹੋ ਵੀ ਤੁਸੀਂ ਆਹ ਵੀਡੀਓ ਬਣਾ ਲਓ, ਤੇ ਆਪਾਂ ਜ਼ਰੂਰ ਤੁਹਾਡੀ ਫਰਮਾਇਸ਼ ਤੇ ਵੀਡੀਓ ਪਾਵਾਂਗੇ। ਤੇ ਚਲੋ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਬੈਲ ਆਈਕਨ ਪ੍ਰੈਸ ਕਰ ਦਿਆ ਕਰੋ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਵੇ। ਓਕੇ ਜੀ, ਧੰਨਵਾਦ।